ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਕਰੋ ਜੀ ਅੱਜ ਦੇ ਕੁਝ ਨਵੇਂ ਰਿਸ਼ਤੇ ਨੋਟ ਤੇ ਪਰਿਵਾਰ ਦੇ ਨਾਲ ਕਰੋ ਡਾਇਰੈਕਟ ਗੱਲਬਾਤ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ, ਕਾਸਟ ਰਵਿਦਾਸੀਆ ਸਿੱਖ, ਗੋਤ ਲੱਦੜ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਨੌਂ ਇੰਚ, ਪੜ੍ਹਾਈ B C A, M C A, ਭੈਣ ਇੱਕ ਐਡਵੋਕੇਟ, ਪਿਤਾ ਆਰਮੀ ਤੋਂ ਰਿਟਾਇਰ ਨੇ ਤੇ ਮਾਤਾ ਹਾਊਸਵਾਈਫ ਨੇ। ਕੰਮ ਏ ਜੀ ਇਹਨਾਂ ਦਾ P H P developer ਤੇ ਪਰਿਵਾਰ ਦੀ ਮੰਗ ਹੈ ਜੀ N R I ਔਰ ਗਵਰਨਮੈਂਟ ਜੌਬ ਇਨ ਪੰਜਾਬ। ਲੜਕੀ ਜਾਂ ਤਾਂ ਬਾਹਰ ਤੋਂ ਹੋਵੇ ਜਾਂ ਫਿਰ ਪੰਜਾਬ ਤੋਂ ਸਰਕਾਰੀ ਨੌਕਰੀ ਤੇ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗਗਨਦੀਪ, ਪਤਾ ਨਵਾਂ ਸ਼ਹਿਰ, ਕਾਸਟ ਖੱਤਰੀ ਆਨੰਦ, ਉਮਰ ਉੱਨੀ ਛੇ ਉੱਨੀ ਸੌ ਛਿਆਨਵੇਂ, ਜਨਮ ਟਾਈਮ ਅੱਠ ਏ ਐਮ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਆਰਟਸ, I T I, ਭਰਾ ਦੋ ਨੇ, ਮਾਤਾ ਐਕਸਪਾਇਰ ਨੇ, ਫੈਮਿਲੀ ਦੇ ਵਿੱਚ ਪਿਤਾ ਨੇ। ਕੰਮ ਹੈ ਜੀ ਇਹਨਾਂ ਦਾ bike repair and spare shop। ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ, ਘਰ ਸੰਭਾਲਣ ਵਾਲੀ ਹੋਵੇ ਤੇ ਮੈਰਿਜ ਬਿਲਕੁਲ ਸਿੰਪਲ ਕਰਨੀ ਹੈ। ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੰਗ ਨਹੀਂ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp ਨੰਬਰ ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਦੀਪ ਸਿੰਘ ਸਰਦਾਰ, ਪਤਾ ਜ਼ਿਲ੍ਹਾ ਕਪੂਰਥਲਾ, ਕਾਸਟ ਜੱਟ ਸਿੱਖ, ਗੋਤ ਪੱਡਾ ਢਿੱਲੋਂ, ਉਮਰ ਤਿੰਨ ਜੁਲਾਈ ਦੋ ਹਜ਼ਾਰ ਇੱਕ, ਜਨਮ ਸਥਾਨ ਲਖਨ ਕੇ ਪਾਡੇ, ਕੱਦ ਛੇ ਫੁੱਟ, ਵੈਸ਼ਨੋ ਪਰਿਵਾਰ, ਪੜ੍ਹਾਈ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ, ਪਿਤਾ ਟਰੱਕ ਆਪਰੇਟਰ ਯੂ ਏ ਈ, ਮਾਤਾ ਹਾਊਸਵਾਈਫ ਨੇ, ਭਰਾ ਏਕੇ ਸਟੋਰ ਮੈਨੇਜਰ ਯੂ ਐਸ ਏ ਤੇ ਕੰਮਕਾਰ ਹੈ ਜੀ ਇਹਨਾਂ ਦਾ Amazon D S P in Canada from last two years in Canada, student visa, ਦਸ ਕਿੱਲੇ ਜ਼ਮੀਨ ਏ, ਡਬਲ ਸਟੋਰੀ ਕੋਠੀ ਏ ਪੱਚੀ ਤੋਂ ਤੀਹ ਮਰਲੇ ਦੇ ਵਿੱਚ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਅਮਰੀਕਾ ਜਾਂ ਕੈਨੇਡਾ ਦੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੱਕ ਹੋਵੇ, ਕੈਨੇਡਾ ਜਾਂ ਅਮਰੀਕਾ ਦੀ ਪੀਆਰ ਸਿਟੀਜ਼ਨ ਲੜਕੀ ਹੋਵੇ, ਉਮਰ ਬਾਈ ਤੋਂ ਪੱਚੀ ਸਾਲ ਦੇ ਵਿੱਚ ਹੋਵੇ, ਲੜਕੀ ਜੱਟ ਸਿੱਖ ਪਰਿਵਾਰ ਤੋਂ, ਖਾਨਦਾਨੀ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਦੀਪ ਸਿੰਘ, ਪਤਾ ਪਟਿਆਲਾ, ਕਾਸਟ ਰਾਮਦਾਸੀਆ ਸਿੱਖ, ਗੋਤ ਪੰਖਾਰ ਗੁਰੂ, ਉਮਰ ਬਾਰਾਂ ਅਕਤੂਬਰ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ BTech electronic and communication engineering from Patiala। ਭਰਾ ਇੱਕ ਏ ਜੀ, ਜੋਬ ਥਾਪਰ ਯੂਨੀਵਰਸਿਟੀ, ਭੈਣ ਇੱਕ ਮੈਰਿਡ, ਕੈਨੇਡਾ ਪੀਆਰ। ਫੈਮਿਲੀ ਦੇ ਵਿੱਚ ਮਾਤਾ ਪਿਤਾ ਐਕਸਪਾਇਰ ਨੇ ਜੀ। ਕੰਮ ਹੈ ਜੀ ਇਹਨਾਂ ਦਾ ਰੀਅਲ ਅਸਟੇਟ ਦਾ ਕੰਮ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਵਧੀਆ ਪਰਿਵਾਰ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਨੀਤ ਕੁਮਾਰ, ਪਤਾ ਪਟਿਆਲਾ, ਉਮਰ ਦਸ ਨਵੰਬਰ ਉੱਨੀ ਸੌ ਤਰਾਨਵੇਂ, ਜਨਮ ਸਥਾਨ ਪਟਿਆਲਾ, ਜਨਮ ਟਾਈਮ ਨੌਂ ਸੋਲਾਂ ਪੀਐਮ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਟੈਕ, ਭਰਾ ਨੌ, ਭੈਣਾਂ ਦੋ ਨੇ, ਮੈਰਿਡ ਨੇ, ਇੱਕ ਕੈਨੇਡਾ ਹੈ। ਪਿਤਾ ਕਮਲ ਕੁਮਾਰ ਰਿਟਾਇਰ ਪੀਐਸਪੀਸੀਐਲ, ਮਾਤਾ ਜਸਵਿੰਦਰ ਕੌਰ ਰਿਟਾਇਰ ਹੈਲਥ ਡਿਪਾਰਟਮੈਂਟ ਰਜਿੰਦਰਾ ਹਸਪੀਟਲ ਪਟਿਆਲਾ ਤੇ ਕੰਮ ਹੈ ਜੀ ਇਹਨਾਂ ਦਾ job club manager, health and nutrition coach in Any Time Fitness gym Patiala। Income ਸੱਠ ਹਜ਼ਾਰ ਮੰਥਲੀ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਵਿਆਹ ਜਲਦੀ ਕਰਨਾ ਹੈ, ਕਾਸਟ ਨੋ ਬਾਰ। ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਹੈ ਜੀ, ਤੁਸੀਂ WhatsApp ਤੇ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲਵਪ੍ਰੀਤ ਸਿੰਘ ਕੇਸਧਾਰੀ, ਪਤਾ ਜਗਰਾਉਂ ਲੁਧਿਆਣਾ, ਕਾਸਟ ਰਾਮਗੜੀਆ, ਗੋਤ ਮਠਾਰੂ ਜਾਗਦੇ, ਉਮਰ ਅਕਤੂਬਰ ਉੱਨੀ ਸੌ ਅਠਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਡਿਪਲੋਮਾ ਜਨਰਲ ਸਾਇੰਸ ਕੈਨੇਡਾ, ਪਿਤਾ ਜਗਦੇਵ ਸਿੰਘ, ਮਾਤਾ ਪਵਨਜੀਤ ਕੌਰ। ਕੰਮ ਏ ਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ ਪੀਆਰ ਏ, ਸੈਲਫ ਇੰਪਲੋਏ, ਸਰੀ ਕੈਨੇਡਾ ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਕੈਨੇਡਾ ਦੀ ਹੋਵੇ ਜਾਂ ਇੰਡੀਆ ਦੀ ਹੋਵੇ, ਪੜ੍ਹੀ ਲਿਖੀ ਸੋਹਣੀ ਸੁਨੱਖੀ ਹੋਵੇ, ਕੱਦ ਪੰਜ ਫੁੱਟ ਪੰਜ ਇੰਚ ਤੋਂ ਪਲੱਸ ਹੋਵੇ ਤੇ ਰਾਮਗੜੀਆ ਕਾਸਟ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਕੱਦ ਪੰਜ ਫੁੱਟ ਛੇ ਇੰਚ, ਜ਼ਿਲ੍ਹਾ ਬਰਨਾਲਾ, ਗੋਤ ਬੁੱਟਰ, ਕਾਸਟ ਜੱਟ ਸਿੱਖ, ਪੜ੍ਹਾਈ ਬੀਏ ਪਾਸ, ਜ਼ਮੀਨ ਪੰਜ ਏਕੜ, status visitor visa in Canada। ਭੈਣ ਇੱਕ ਏ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਵਰਕ ਪਰਮਿਟ ਜਾਂ ਪੀਆਰ ਹੋਵੇ ਤੇ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਨਵਪ੍ਰੀਤ ਕੌਰ ਦਿਓਲ, ਕੈਨੇਡਾ ਪੀਆਰ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੈਚਲਰ, ਭਰਾ ਇੱਕ ਮੈਰਿਡ ਕੈਨੇਡਾ, ਮਾਤਾ ਪਿਤਾ ਕੈਨੇਡਾ, ਲੜਕੀ ਸ਼ਾਰਟ ਟਾਈਮ ਡਿਵੋਰਸਡ। ਪਰਿਵਾਰ ਦੀ ਮੰਗ ਏ ਮੁੰਡਾ ਵਧੀਆ ਪਰਿਵਾਰ ਦਾ, ਵੈਲ ਸੈਟਲ, ਬਰੈਂਪਟਨ ਦੇ ਵਿੱਚ ਹੋਵੇ ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਹਾਲੀ, ਕਾਸਟ ਮਜਬੀ ਸਿੱਖ, ਉਮਰ ਉੱਨੀ ਸੌ ਨੱਬੇ, ਕੱਦ ਪੰਜ ਚਾਰ, ਪੜ੍ਹਾਈ ਬੀਬੀਏ। ਪਰਿਵਾਰ ਦੀ ਮੰਗ ਏ ਮੁੰਡਾ ਸਿੱਖ ਸਰਦਾਰ ਫੈਮਿਲੀ ਤੋਂ ਹੋਵੇ, ਮਜਬੀ ਸਿੱਖ, ਸੈਣੀ ਸਿੱਖ ਤੇ ਜੱਟ ਸਿੱਖ ਪਰਿਵਾਰ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਮੋਹਾਲੀ, ਚੰਡੀਗੜ੍ਹ ਦੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ ਪੀਆਰ, ਕਾਸਟ ਜੱਟ ਸਿੱਖ, ਉਮਰ ਬਾਰਾਂ ਤਿੰਨ ਉੱਨੀ ਸੌ ਅਠਾਸੀ, ਲੜਕੀ ਲਈ ਲੜਕੇ ਦੀ ਜ਼ਰੂਰਤ ਹੈ ਜੋ ਲੜਕੀ ਦੇ ਸਕੇ ਭਰਾ ਉਮਰ ਉਨੱਤੀ ਦਸ ਉੱਨੀ ਸੌ ਉਣਾਨਵੇਂ ਨੂੰ ਕੈਨੇਡਾ ਪੀਆਰ ਲੜਕੀ ਦਾ ਰਿਸ਼ਤਾ ਕਰਵਾ ਸਕਣ। ਲੜਕਾ ਵਿਜ਼ਟਰ ਵੀਜ਼ੇ ਤੇ ਕੈਨੇਡਾ ਦੇ ਵਿੱਚ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ, ਨਿਊਜ਼ੀਲੈਂਡ ਪੀਆਰ ਲੜਕੀ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ plus two non medical plus seven band, accounting degree New Zealand University। ਕੰਮ ਕਰੇ ਜੀ ਇਹਨਾਂ ਦਾ P G diploma immigration device from New Zealand college level seven ਤੇ ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ, ਪੜ੍ਹਿਆ ਲਿਖਿਆ ਤੇ ਬਿਜ਼ਨਸਮੈਨ ਹੋਵੇ, ਉਮਰ ਸਤਾਈ ਤੋਂ ਤੇਤੀ ਦੇ ਵਿੱਚ ਹੋਵੇ। ਜੱਟ ਸਿੱਖ ਹੀ ਇਹਨਾਂ ਨੂੰ ਸੰਪਰਕ ਕਰਨ ਤੇ ਨਾਲ ਪਰਿਵਾਰ ਦਾ WhatsApp number ਦਿੱਤਾ ਗਿਆ ਜੀ। WhatsApp number ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ ਬਾਘਾ ਪੁਰਾਣਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਪੱਚੀ ਇੱਕ ਉੱਨੀ ਸੌ ਬਾਨਵੇਂ, ਕੱਦ ਪੰਜ ਤਿੰਨ, ਪੜ੍ਹਾਈ B C A, M C A ਤੇ ਕੰਮ ਏ ਜੀ ਕੁੜੀ ਕੈਨੇਡਾ ਵਰਕ ਪਰਮਿਟ ਤੇ ਆ। ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਪੀਆਰ ਜਾਂ ਡਿਗਰੀ ਕੀਤੀ ਹੋਵੇ, ਅੱਠ ਤੋਂ ਦਸ ਕਿੱਲੇ ਜ਼ਮੀਨ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਮੋਗਾ, ਫਰੀਦਕੋਟ ਨੂੰ ਪਹਿਲ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸਵਿੰਦਰ ਸਿੰਘ, ਪਤਾ ਡੇਰਾ ਬੱਸੀ, ਜ਼ਿਲ੍ਹਾ ਮੋਹਾਲੀ, ਉਮਰ ਅਠਾਈ ਚਾਰ ਉੱਨੀ ਸੌ ਅਠਾਨਵੇਂ, ਕਾਸਟ ਰਵਿਦਾਸ ਸਿੱਖ, ਗੋਤ ਗੁੱਡੂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਪਲੱਸ ਟੂ ਪਾਸ, ਭਰਾ ਇੱਕ, ਮਾਤਾ ਪਿਤਾ, ਆਲ ਫੈਮਿਲੀ ਜੌਬ। ਮਾਤਾ ਦੇ ਕੋਲ ਸਪੇਨ ਕੰਟਰੀ ਦਾ ਵੀਜ਼ਾ ਹੈ ਤੇ ਪਰਿਵਾਰ ਦੀ ਮੰਗ ਏ ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਹੋਵੇ।
ਸੌਰੀ, ਪਰਿਵਾਰ ਦਾ ਕੰਮ ਏ ਜੀ, ਮੁੰਡਾ ਪ੍ਰਾਈਵੇਟ ਨੌਕਰੀ ਕਰਦਾ ਹੈ, ਵੀਹ ਹਜ਼ਾਰ ਆਮਦਨ ਏ। ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਮਿਡਲ ਕਲਾਸ ਫੈਮਿਲੀ ਦੀ ਹੋਵੇ, ਸਰਦਾਰ ਫੈਮਿਲੀ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਮੈਲਬੌਰਨ, ਆਸਟ੍ਰੇਲੀਆ, ਪਤਾ ਕੰਗ, ਪਤਾ ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਕਾਸਟ ਜੱਟ ਸਿੱਖ, ਗੋਤ ਕੰਗ, ਉਮਰ ਉੱਨੀ ਸੌ ਬਾਨਵੇਂ, ਕੱਦ ਛੇ ਫੁੱਟ, ਪੜ੍ਹਾਈ ਪਲੱਸ ਟੂ ਗ੍ਰੈਜੂਏਸ਼ਨ, ਸੌਰੀ, ਪੜ੍ਹਾਈ graduation, diploma in building construction। ਭੈਣ ਇੱਕ ਮੈਰਿਡ, ਗੌਰਮੈਂਟ ਜੌਬ, ਭਰਾ ਇੱਕ ਮੈਰਿਡ, ਗੌਰਮੈਂਟ ਜੌਬ ਤੇ ਕੰਮ ਹੈ ਜੀ ਲੜਕਾ ਆਸਟ੍ਰੇਲੀਆ ਦੇ ਵਿੱਚ ਡਰਾਈਵਰ ਹੈ, ਆਪਣਾ ਟਰੱਕ ਏ, ਜ਼ਮੀਨ ਸੱਤ ਕਿੱਲੇ ਆ। ਪਰਿਵਾਰ ਦੀ ਮੰਗ ਏ ਕੁੜੀ ਆਸਟ੍ਰੇਲੀਆ ਦੀ ਪੀਆਰ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਜਸ਼ਨਪ੍ਰੀਤ ਸਿੰਘ, ਪਤਾ ਖੰਨਾ, ਕਾਸਟ ਰਾਮਗੜੀਆ ਸਿੱਖ, ਗੋਤ ਗਟਾਰੂ, ਮੁੰਡਾ, ਉਮਰ ਉੱਨੀ ਨੌ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਸੱਤ ਇੰਚ, ਪੜ੍ਹਾਈ B B A, at present doing degree in Canada, Humber College, Brampton। ਭਰਾ ਇੱਕ ਮੈਰਿਡ ਆਸਟ੍ਰੇਲੀਆ, ਭੈਣ ਇੱਕ ਮੈਰਿਡ ਕੈਨੇਡਾ। ਕੰਮ ਏ ਜੀ ਇਹਨਾਂ ਦਾ ਲੜਕਾ ਕੈਨੇਡਾ ਦੇ ਵਿੱਚ, ਅਰਬਨ ਰੂਰਲ ਏਰੀਆ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਤੋਂ ਸੇਮ ਕਾਸਟ ਦੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਚਮਨਦੀਪ ਸਿੰਘ, ਐਡਵੋਕੇਟ, ਪਤਾ ਖੰਨਾ, ਕਾਸਟ ਜੱਟ ਸਿੱਖ, ਗੋਤ ਚਹਿਲ ਮਾਵੀ, ਉਮਰ ਅੱਠ ਨੌ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਦਸ ਇੰਚ, ਪੜ੍ਹਾਈ ਬੀਏ ਐਲਐਲਬੀ, ਭਰਾ ਇੱਕ ਮੈਰਿਡ, ਪਿਤਾ ਕੇਸਰ ਸਿੰਘ ਐਡਵੋਕੇਟ, ਮਾਤਾ ਸੁਰਿੰਦਰ ਕੌਰ। ਕੰਮ ਹੈ ਜੀ ਇਹਨਾਂ ਦਾ doing practice at District Court Ludhiana as well as Sub Divisional Court Samrala, office at Samrala, ਪਾਇਲ, ਛੇ ਕਿੱਲੇ ਜ਼ਮੀਨ ਤੇ ਪਰਿਵਾਰ ਦੀ ਮੰਗ ਏ ਕੁੜੀ ਕੈਨੇਡਾ ਜਾਂ ਆਸਟ੍ਰੇਲੀਆ ਦੀ ਹੋਵੇ ਜਾਂ ਫਿਰ ਗੌਰਮੈਂਟ ਟੀਚਰ ਜਾਂ ਬੀਐਸਸੀ ਨਰਸਿੰਗ ਕੀਤੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੈ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।